ਅੱਜ 28 ਪੁਲਿਸ ਜ਼ਿਲ੍ਹੇ ਨੇ ਜਿਹੜੇ, ਉਹਨਾਂ ਵਾਸਤੇ ਐਂਟੀ ਹਿਊਮਨ ਟ੍ਰੈਫਿਕਿੰਗ ਯੂਨਿਟ ਜਿਹੜੇ ਨੇ ਉਹ ਸਟੈਬਲਿਸ਼ ਕੀਤੇ ਨੇ। 16 ਬਲੈਰੋ ਗੱਡੀਆਂ ਜਿਹੜੀਆਂ ਤੇ 56 ਮੋਟਰਸਾਈਕਲ ਜਿਹੜੇ ਨੇ, ਜਿਹੜੇ ਕਿ ਆਟੋਮੈਟਿਕ ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਨਾਲ ਲੈਸ ਨੇ। ਤੁਸੀਂ ਦੇਖਿਆ ਹੋਣਾ, ਉਹਨਾਂ ਦੇ ਅੱਗੇ ਵੀ ਦੋ ਕੈਮਰੇ ਨੇ, ਪਿੱਛੇ ਵੀ ਦੋ ਕੈਮਰੇ ਨੇ, ਅੰਦਰ ਵੀ ਕੈਮਰੇ ਨੇ। ਸਿਸਟਮ ਸਾਰਾ ਜਿਹੜਾ ਉਹ ਲੱਗਿਆ ਹੋਇਆ। ਸੋ ਹਰ ਜ਼ਿਲ੍ਹੇ ਨੂੰ ਦੋ ਦੋ ਮੋਟਰਸਾਈਕਲ ਆ ਜਾਣਗੇ ਤੇ ਗੱਡੀਆਂ ਜਿਹੜੀਆਂ ਨੇ 26 ਬਲੈਰੋ, ਉਹ ਵੀ ਤੁਹਾਨੂੰ ਸੜਕਾਂ ਤੇ ਨਜ਼ਰ ਆਉਣਗੀਆਂ। ਬਾਜ਼ ਅੱਖ ਜਿਹੜੀ ਹੈ ਉਹ ਅਪਰਾਧੀਆਂ ਤੇ ਜਾਂ ਸਮਾਜ ਵਿਰੋਧੀ ਅਨਸਰਾਂ ਤੇ ਰੱਖੀ ਜਾਊਗੀ। ਮੈਂ ਵਾਰ-ਵਾਰ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਅਪਡੇਟ ਅਸੀਂ ਕਰਾਂਗੇ ਔਰ ਨੰਬਰ 1 ਪੁਲਿਸ ਦੇਸ਼ ਦੀ ਟੈਕਨੋਲੋਜੀ ਪੱਖੋਂ ਅਸੀਂ ਬਣਾਉਣਾ ਚਾਹੁੰਦੇ ਹਾਂ। ਤੇ ਨਾਲ ਨਾਲ ਮੇਰੀ ਸਾਰੇ ਪੁਲਿਸ ਦੇ ਅਧਿਕਾਰੀ ਸਾਹਿਬਾਨ, ਡੀਜੀਪੀ ਸਾਹਿਬ ਖੜ੍ਹੇ ਆ, ਏਡੀਜੀਪੀ ਸਾਹਿਬ ਖੜ੍ਹੇ ਆ, ਸਾਰੇ ਸੀਨੀਅਰ ਆਫੀਸਰ ਖੜ੍ਹੇ ਨੇ। ਜਿਹੜਾ ਨਕਲੀ ਟਰੈਵਲ ਏਜੰਟਾਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ, ਉਹ ਤੇ ਅਸੀਂ ਡਿਸਕਸ ਕੀਤਾ। ਖਾਸ ਤੌਰ ਤੇ ਖਾੜੀ ਦੇ ਦੇਸ਼ਾਂ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਜਾਂ ਸਾਡੀਆਂ ਬਹੁਤ ਵਾਰੀ ਭੈਣਾਂ ਧੀਆਂ ਸਾਡੀਆਂ ਉੱਥੇ ਜਾ ਕੇ ਸਟੱਕ ਹੋ ਜਾਂਦੀਆਂ ਨੇ। ਮੈਂ ਬਤੌਰ ਮੈਂਬਰ ਪਾਰਲੀਮੈਂਟ ਵੀ ਬਹੁਤ ਸਾਰੇ ਲੋਕਾਂ ਨੂੰ ਬਾਹਰੋਂ ਜਿਹੜੇ ਸਟੱਕ ਹੋ ਗਏ ਜਾਂ ਏਜੰਟਾਂ ਦੇ ਧੋਖੇ ਦਾ ਜਾਂ ਉਹਨਾਂ ਦੇ ਜਿਹੜੇ ਸੁਪਨੇ ਦਿਖਾਏ ਹੋਏ ਸੀ ਉਹਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਉੱਥੋਂ ਵਾਪਸ ਲੈ ਕੇ ਆਏ। ਸੋ ਅਸੀਂ ਇਹੀ ਡਿਸਕਸ ਕਰ ਰਹੇ ਸੀ ਕਿ ਇਹ ਅਵੇਅਰਨੈਸ ਅਸੀਂ ਲੈ ਕੇ ਆਈਏ ਲੋਕਾਂ 'ਚ ਕਿ ਇਹਨਾਂ ਮੁਲਕਾਂ 'ਚ ਨਾ ਜਾਓ, ਕਿਉਂਕਿ ਉੱਥੇ ਸ਼ਰੀਅਤ ਦੇ ਕਾਨੂੰਨ ਨੇ, ਬੜੀ ਮੁਸ਼ਕਲ ਹੋ ਜਾਂਦੀ ਹੈ ਜਦੋਂ ਪਾਸਪੋਰਟ ਉਹ ਆਪਦੇ ਕੋਲੇ ਰੱਖ ਲੈਂਦੇ ਨੇ, ਫਿਰ ਅੰਬੈਸੀ 'ਚ ਵੀ ਨਹੀਂ ਜਾਣ ਦਿੰਦੇ, ਉਹ ਆਪਣੇ ਕਮਰਿਆਂ 'ਚ ਬੰਦ ਕਰ ਲੈਂਦੇ ਨੇ, ਸਲੇਵ ਗੁਲਾਮ ਬਣਾ ਲੈਂਦੇ। ਪੰਜਾਬ ਦੇ ਵਿੱਚ ਹੀ ਰੋਜ਼ਗਾਰ ਪੈਦਾ ਹੋ ਰਹੇ ਨੇ, ਜਾਣ ਦੀ ਲੋੜ ਹੀ ਨਹੀਂ ਪਵੇ। ਸੋ ਇਸ ਕਰਕੇ ਉਹਦੇ ਬਾਰੇ ਵੀ ਅਸੀਂ ਜਿਹੜਾ ਡਿਸਕਸ ਕੀਤਾ ਹੈ। ਔਰ ਜਿਹੜੇ ਜਿਵੇਂ ਕੈਨੇਡਾ ਦੇ ਵਿੱਚ ਸਾਡੇ ਸਟੂਡੈਂਟ ਜਿਹੜੇ ਗਏ ਸੀਗੇ, 700 ਤੋਂ ਉੱਪਰ ਸਟੂਡੈਂਟ ਜਿਨ੍ਹਾਂ ਦੇ ਦਸਤਾਵੇਜ਼ ਜਾਅਲੀ ਨਿਕਲੇ, ਉਹ ਉੱਥੇ ਸਟੱਕ ਹੋ ਗਏ ਸੀ, ਤਾਂ ਕੈਨੇਡੀਅਨ ਐਮਬੈਸੀ ਨਾਲ ਵੀ ਇਨ ਟੱਚ ਆ ਤੇ ਜਿਹਨੇ ਜਿਹਨੇ ਵੀ ਉਹ ਇਸ ਤਰ੍ਹਾਂ ਦੇ ਜਿਹੜੇ ਜਾਅਲੀ ਦਸਤਾਵੇਜ਼ ਬਣਾ ਕੇ ਉਹਨਾਂ ਨੂੰ ਇੱਥੋਂ ਜਹਾਜ਼ ਚੜ੍ਹਾਤਾ ਤੇ ਉਹ ਆਪਣੀ ਕਿਸਮਤ ਤੇ ਛੱਡਤਾ, ਉਹਨਾਂ ਨੂੰ ਲਾਵਾਰਿਸ ਛੱਡਤਾ, ਉਹਨਾਂ ਏਜੰਟਾਂ ਦੇ ਵਿਰੁੱਧ ਵੀ ਸਖਤ ਕਾਰਵਾਈ ਹੋਊਗੀ ਤਾਂ ਕਿ ਭਵਿੱਖ ਦੇ ਵਿੱਚ ਵੀ ਕੋਈ ਜਿਹੜਾ ਟਰੈਵਲ ਏਜੰਟ ਹੈ ਇਸ ਤਰ੍ਹਾਂ ਕਿਸੇ ਪਰਿਵਾਰ ਦੀਆਂ ਭਾਵਨਾਵਾਂ ਜਾਂ ਉਹਦੇ ਭਵਿੱਖ ਦੇ ਨਾਲ ਨਾ ਖੇਡੇ। ਤੇ ਕੁਛ ਇਮੀਗ੍ਰੇਸ਼ਨ ਪੰਜਾਬ ਦਾ ਜਿਹੜਾ ਲਾਅ ਹੈ ਉਹਦੇ 'ਚ ਅਮੈਂਡਮੈਂਟ ਦੀ ਪ੍ਰਪੋਜ਼ਲ ਵੀ ਆਈ ਹੈ, ਉਹ ਵੀ ਕਰਾਂਗੇ ਤਾਂ ਕਿ ਸਾਡੇ ਪੰਜਾਬੀਆਂ ਨੂੰ ਦੁਨੀਆ 'ਚ ਜਿੱਥੇ ਮਰਜ਼ੀ ਜਾਣ, ਜੇ ਪੜ੍ਹਨ ਜਾਂਦੇ ਨੇ ਜਾਂ ਤਰੱਕੀ ਲਈ ਜਾਂਦੇ ਨੇ, ਫਿਰ ਕੋਈ ਪ੍ਰੋਬਲਮ ਨਹੀਂ, ਪਰ ਉੱਥੇ ਕੋਈ